ਆਪਦਾ ਕੰਮ ਬਹੁਤ ਘੱਟ ਵਧੀਆ ਲੱਗਦਾ ਹੁੰਦਾ ਵੈਸੇ, ਪਰ ਅੱਜ ਟੋਟੈਲਿਟੀ ਦੇ ਵਿੱਚ ਮੂਵੀ ਮੈਨੂੰ ਬਹੁਤ ਵਧੀਆ ਲੱਗੀ।
ਕਾਮੇਡੀ ਫਿਲਮ ਦੀ ਗੱਲ ਕਰਦੇ ਹਾਂ ਤਾਂ ਮਾਈਲਸਟੋਨ Carry On Jatta ਹੀ ਹੈ। ਉਸ ਫਿਲਮ ਤੋਂ ਬਾਅਦ ਇਹ ਜਿਹੜੀ ਫਿਲਮ ਹੈ ਜਿਉਂਦੇ ਰਹੋ Bhoot Ji, ਮੈਨੂੰ ਲੱਗਿਆ ਹੈ ਕਿ ਇਹ ਉਹਦਾ ਜੁੜਵਾ ਭਰਾ ਹੈ।
ਸ਼ੁਕਰ ਵਾਹਿਗੁਰੂ ਦਾ, ਸ਼ੁਕਰ। ਮੰਮੀ ਆਏ ਹੋਏ ਨੇ, ਮੈਂ ਬੋਲ ਨਹੀਂ ਸਕਦਾ। ਮੰਮੀ ਵੀ ਨਾਲ ਹੀ ਨੇ ਇੱਥੇ ਨੇੜੇ ਤੇੜੇ। ਤੇ ਬਾਬਾ ਜੀ ਬਹੁਤ ਵਧੀਆ ਲੱਗਿਆ। ਉਹਦੇ ਵਾਸਤੇ ਜਿਗਰਾ ਚਾਹੀਦਾ ਹੁੰਦਾ, ਤੋਂ ਇਹਨਾਂ ਦੀ ਬਿਊਟੀ ਦੀ ਕਦਰ ਕਰਨੀ ਚਾਹੀਦੀ ਹੈ ਸਾਨੂੰ, ਔਰ ਸਾਡੀ ਇੰਡਸਟਰੀ ਕੋਲੇ ਇੰਨੀ ਬਿਊਟੀਫੁਲ ਕੁੜੀ ਆਈ ਹੈ। ਸੋ ਤੁਹਾਡਾ welcome and ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ।
ਜੀ। ਲੱਗਣ ਲੱਗ ਗਿਆ ਮਤਲਬ ਫਿਲਮ ਵੇਖਣ ਤੋਂ ਬਾਅਦ ਨਾ ਹੁਣ ਅਸੀਂ
ਹਾਂਜੀ ਭਾਈ, ਵੀ ਆਰ ਹੈਪੀ, ਸਾਨੂੰ ਆਪਣੇ ਕੰਮ ਤੇ ਮਾਣ ਹੈ।
ਪੈਸਾ ਵਸੂਲ ਫਿਲਮ, ਪੈਸਾ ਵਸੂਲ ਫਿਲਮ।
ਹਾਂ, ਸਾਨੂੰ ਆਪਣੇ ਕੰਮ ਤੇ ਮਾਣ ਹੈ ਵੀ ਅਸੀਂ ਵਧੀਆ ਕੰਮ ਕੀਤਾ ਹੈ। ਇਸ ਵਾਰੀ ਅੱਖਾਂ ਨੀਵੀਆਂ ਕਰਨ ਵਾਲੀ ਲੋੜ ਨਹੀਂ ਹੈਗੀ।
ਬਿਲਕੁਲ।
ਬਸ ਬਹੁਤ ਸ਼ੁਕਰ ਹੈ ਵਾਹਿਗੁਰੂ ਦਾ।
ਨਹੀਂ ਨਹੀਂ ਭਾਜੀ, ਨਹੀਂ ਨਹੀਂ ਨਹੀਂ।
ਬਟ ਤੁਹਾਨੂੰ ਐਂ ਲੱਗਿਆ ਵੀ ਕਿਸੇ ਨੂੰ ਉੱਠ ਕੇ ਜਾਣਾ ਚਾਹੀਦਾ ਜਾਂ ਅੱਖਾਂ ਨੀਵੀਆਂ, ਇਹ ਗੱਲ ਦਾ ਖਾਸ ਖਿਆਲ ਰੱਖਦੇ ਨੇ ਭਾਜੀ, ਸਦਕੇ ਭਾਜੀ ਦੇ ਸਾਨੂੰ ਇੰਨਾ ਕੁ ਉਹ ਦੱਸਦੇ ਨੇ ਵੀ ਆਪਾਂ ਇੱਦਾਂ ਵਲਗੈਰਿਟੀ ਤੋਂ ਬਿਨਾਂ ਵੀ ਅੱਛੀ ਕਮੇਡੀ ਕਰ ਸਕਦੇ, ਹੈਲਦੀ ਕਮੇਡੀ ਕਰ ਸਕਦੇ ਹਾਂ। ਮੇਰੇ 'ਚ ਉਹ ਕੌਨਫੀਡੈਂਸ ਫਰੈਂਕਲੀ ਅਸਾਂ ਨਹੀਂ ਸੀਗਾ। ਮੂਵੀ ਦੇਖਣ ਤੋਂ ਪਹਿਲਾਂ ਥੋੜ੍ਹਾ ਜਿਹਾ ਡਰ ਲੱਗਦਾ ਹੁੰਦਾ, 10ਵੀਂ ਦਾ ਪੇਪਰ ਦੇ ਕੇ ਨਾ ਉਹ ਤੋਂ ਬਾਅਦ ਰਿਜ਼ਲਟ ਦਾ ਡਰ ਲੱਗਦਾ ਹੁੰਦਾ। ਅੱਜ ਪਹਿਲੀ ਵਾਰੀ ਥੋੜ੍ਹਾ ਜਿਹਾ ਕੌਨਫੀਡੈਂਟ ਦੇਖਿਆ, ਤੁਹਾਨੂੰ ਲੱਗਦਾ ਹੁਣ ਵੀ ਕੌਨਫੀਡੈਂਸ ਨਾਲ ਗੱਲ ਕਰ ਰਿਹਾ ਮੈਂ। ਮੈਨੂੰ ਤਾਂ ਬਹੁਤ ਵਧੀਆ ਲੱਗੀ। ਮੈਨੂੰ ਆਪਦਾ ਕੰਮ ਬਹੁਤ ਘੱਟ ਵਧੀਆ ਲੱਗਦਾ ਹੁੰਦਾ ਵੈਸੇ, ਪਰ ਅੱਜ ਟੋਟੈਲਿਟੀ ਦੇ ਵਿੱਚ ਮੂਵੀ ਮੈਨੂੰ ਬਹੁਤ ਵਧੀਆ ਲੱਗੀ। ਔਰ ਇਹ ਵਧਾਈਆਂ ਜਾਂਦੀਆਂ ਨੇ ਸਾਡੇ ਸਮੀਪ ਕੰਗ ਸਾਹਿਬ ਨੂੰ, ਕਿਉਂਕਿ ਕਨਸੀਵ ਇਹ ਆਈਡੀਆ ਉਹਨਾਂ ਨੇ ਕੀਤਾ ਸੀ, ਸਕ੍ਰਿਪਟ ਉਹਨਾਂ ਦੀ ਸੀ, ਔਰ ਰਾਜੂ ਵਰਮਾ ਜੀ ਦੇ ਡਾਇਲੋਗ ਨੇ, ਸਾਡੇ ਭਰਾ ਨੇ ਕਮਾਲ ਕਰਤੀ। ਔਰ ਤੁਸੀਂ ਜਦੋਂ ਹੱਸ ਰਹੇ ਸੀਗੇ ਤਾਂ ਹਾਸਿਆਂ ਨਾਲ ਸਾਨੂੰ ਆਸ਼ੀਰਵਾਦ ਮਿਲ ਰਿਹਾ ਸੀ ਉੱਥੇ ਬੈਠੇ, ਤਾਂ ਅਸੀਂ ਬੂਸਟ ਅਪ ਹੋ ਰਹੇ ਸੀ ਵੀ ਚਲੋ ਬਾਬਾ ਕਿਰਪਾ ਕਰੇ ਯਾਰ, ਸਾਡੀ ਕਲਾ ਨੂੰ ਭਾਗ ਲਾਉਣ ਬਾਬਾ, ਹਨਾ, ਹੋਰ ਅਸੀਂ ਵਧੀਆ ਵਧੀਆ ਫਿਲਮਾਂ ਲੈ ਕੇ ਆਈਏ। ਤੇ ਬਸ ਚੜ੍ਹਦੀ ਕਲਾ 'ਚ ਰਹੋ, ਇੰਨਾ ਪਿਆਰ ਦੇਣ ਲਈ ਬਸ ਇਹੀ ਤੁਹਾਡੇ ਥਰੂ ਮੈਂ ਕਹਿਣਾ ਚਾਹੁੰਦਾ, ਕਿਉਂਕਿ ਤੁਸੀਂ ਇੱਕ ਵਾਰੀ ਬੋਲ ਕੇ ਸਾਰੇ ਸੁਣ ਵੀ ਰਹੇ ਹੋਣਗੇ। ਤੁਹਾਨੂੰ ਸੱਚੀ ਦੱਸੋ ਕਿਵੇਂ ਲੱਗੀ?
ਬਾਹਲਾ ਨਜ਼ਾਰਾ ਆਇਆ ਜੀ, ਬਾਹਲਾ ਨਜ਼ਾਰਾ।
ਸੱਚੀ ਬਹੁਤ ਬਹੁਤ ਇੰਜੋਏ ਕੀਤਾ ਜੀ।
ਲਵ you ਵੀਰੇ। ਬਸ ਇਹੀ ਬੇਨਤੀ ਹੈ ਤੁਹਾਡੇ ਥਰੂ ਵੀ ਜਿਨ੍ਹਾਂ ਨੇ ਨਹੀਂ ਦੇਖੀ ਇੱਕ ਵਾਰੀ ਜ਼ਰੂਰ ਜਾ ਕੇ ਦੇਖ ਕੇ ਆਉਣ, ਤੇ ਜੇ ਫਿਲਮ ਵਧੀਆ ਲੱਗੀ ਤਾਂ ਆਲੇ ਦੁਆਲੇ ਇੰਨੇ ਕੁ ਸਪਰੈਡ ਕਰ ਦਿਓ, ਕਿਉਂਕਿ ਤੁਹਾਡੀ ਬਦੌਲਤ ਹੀ ਯਾਰ ਤੁਸੀਂ ਇੰਨਾ ਪਿਆਰ ਕਰਦੇ ਹੋ ਸਾਰੇ ਲੋਕ ਜਿੰਨਾ ਹਨਾ ਸਾਨੂੰ ਮੁਹੱਬਤ ਕਰਦੇ ਹੋ, ਅਸੀਂ ਤੁਹਾਡੀ ਕਸੌਟੀ ਤੇ ਪੂਰੇ ਉਤਰੇ ਹਾਂ। ਤੁਹਾਡੇ ਪੈਸੇ ਵਸੂਲ ਨੇ, ਇੱਕ ਵਾਰੀ ਜਾ ਕੇ ਦੇਖ ਕੇ ਆਓ, ਸਿਨੇਮਾ ਘਰ ਭਰ ਦਿਓ, ਤੇ ਉਹੀ ਸਾਡੇ ਵਾਸਤੇ ਬਲੇਸਿੰਗਸ ਨੇ।
ਕਿਆ
ਰਾਈਟ
ਬਿੰਨੂ ਬਾਈ, ਜੋ ਐਂਡ 'ਚ ਤੁਸੀਂ ਸੀਰੀਅਸ ਐਕਟਿੰਗ ਕੀਤੀ ਆ, ਉਹ ਬਹੁਤ ਲਾਜਵਾਬ ਸੀਗੀ, ਬਹੁਤ
ਵਧੀਆ ਲੱਗੀ ਜੀ?
ਸਹੀ ਗੱਲ ਹੈ, ਸਹੀ ਗੱਲ ਹੈ।
ਘੈਂਟ।
ਸ਼ੁਕਰ ਸ਼ੁਕਰ ਸ਼ੁਕਰ।
ਰਾਈਟ, ਸੋ ਭਾਜੀ ਇੱਕ ਨਾ
ਇਹਦੇ 'ਚ ਜਿਹੜੀ ਕੰਪਨੀਆਂ ਦੀ ਗੱਲ ਆ, ਕਦੇ ਬੰਦੇ ਤੁਹਾਨੂੰ ਵੀ ਟੱਕਰੇ ਉਹਨਾਂ ਦੇ?
ਮੈਂ ਅਸਲੀ ਗੱਲ ਦੱਸਾਂ, ਰਾਣਾ ਰਣਵੀਰ ਕਰਦਾ ਸੀ ਆਪਣਾ, ਰਾਣਾ ਰਣਵੀਰ।
ਕਿਆ
ਉਦੋਂ ਇੱਕ ਕੰਪਨੀ ਆਈ ਸੀ ਰਾਣਾ ਰਣਵੀਰ ਤੋਂ, ਅਸੀਂ ਭੱਜਣ ਲੱਗੇ ਸੀ, ਅਸੀਂ ਫਰੈਂਡ ਸੀਗੇ। ਮੈਂ ਕਿਹਾ ਯਾਰ ਉਹ ਗੱਲ ਨਾ ਕਰੀਏ। ਉਹਨਾਂ ਨੇ ਬੜੇ ਨਰੇਸ਼ ਕਥੂਰੀਆ ਹਨਾ, ਇਹ ਸਾਰੇ ਲੋਕ ਉਦੋਂ ਕਰਦੇ ਸੀਗੇ, ਕੰਪਨੀ ਚੱਲੀ ਸੀ, ਕੰਪਨੀ ਦਾ ਨਾਂ ਨਹੀਂ ਲੈਣਾ, ਕੰਪਨੀ ਪ੍ਰਮੋਟ ਨਹੀਂ ਕਰਨੀ।
ਤਾਂ ਹੀ ਤੁਹਾਡੇ
ਰਾਈਟ
ਸੋ ਇਹ ਵੀਰੇ
ਤੁਹਾਡੇ ਪੰਚ ਤਾਂ ਹੀ ਆਤੀ ਵੀ ਦੋ ਮੈਂਬਰ ਅੱਗੇ ਛੋੜ ਦੋ।
ਹਾਂ ਹਾਂ
ਰਾਈਟ। ਸੋ ਭਾਜੀ ਆਪਣੇ ਨਾ ਸਮਾਜ ਦੇ ਵਿੱਚ ਇਹ ਜਿਹੜੀ ਕੰਪਨੀ ਵਾਲੀ ਗੱਲ ਆ, ਇਹ ਤੋਂ ਲੈ ਕੇ ਬਹੁਤ ਹਾਸਾ ਮਜ਼ਾਕ ਹੁੰਦਾ ਆ। ਅਸੀਂ ਸੋਚਦੇ ਸੀ ਕਿ ਵੀ ਯਾਰ ਪੰਜਾਬੀ ਫਿਲਮ ਮਤਲਬ ਫਿਲਮਾਂ ਕਿਉਂ ਨਹੀਂ ਬਣਾਉਂਦੇ, ਇੰਨਾ ਕੰਟੈਂਟ ਭਰਿਆ ਆ, ਲੇਕਿਨ ਤੁਸੀਂ ਉਹ ਵੀ ਬਣਾਤਾ ਹਨਾ, ਇਹਦੇ ਲਈ ਤੁਸੀਂ ਮਤਲਬ।
ਜੀ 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 ਨਹੀਂ, ਸ਼ੁਕਰ ਸ਼ੁਕਰ ਵੀਰੇ, ਬਹੁਤ ਵਧੀਆ।
ਤੇ ਦੂਜੀ ਗੱਲ ਇਹ ਆ ਵੀ ਤੁਸੀਂ ਦੇਖਿਆ ਹੋਣਾ ਵੀ 4-5 ਸਾਲ ਪਹਿਲਾਂ ਇੱਕ ਕਰੋਨਾ ਵਾਇਰਸ ਆਇਆ ਸੀ ਨਾ, ਉਹ ਬਹੁਤ ਵਧੀਆ ਸੀਗਾ, ਵੱਡਾ ਹੋ ਗਿਆ ਸੀ ਬਹੁਤ।
ਹਾਂਜੀ,
ਉਵੇਂ ਹੀ ਹੁਣ ਜੱਗੀ ਧੂਰੀ ਵੱਡਾ ਹੋਈ ਜਾਂਦਾ ਹੈ ਜੀ, ਹਨਾ।
ਅਰੇ ਵਾਹ, ਉਹ ਭਰਾ ਲਈ ਤਾਂ ਯਾਰ ਖਾਸ ਤੌਰ ਤੇ ਤਾੜੀਆਂ, ਕਿਉਂਕਿ ਨਾ ਜਦੋਂ ਕੋਈ ਨਵੀਂ, ਅਸੀਂ ਵੀ ਕਿਸੇ ਵਾਸਤੇ ਕਦੇ ਨਵੇਂ ਸੀਗੇ, ਉਹ ਵੀਰ ਨੇ ਹੁਣ ਤੋਂ ਕੰਮ ਸਟਾਰਟ ਕੀਤਾ ਤੇ ਭਾਵਨਾ ਜੀ ਦੀ ਦੂਜੀ ਫਿਲਮ ਹੈ, ਇਹਨਾਂ ਲਈ ਜ਼ਿਆਦਾ ਗੁੱਡ ਲੱਕ ਤੇ ਸਾਡੀ ਇੰਡਸਟਰੀ 'ਚ ਆਉਣ ਲਈ welcome. ਇਹਨਾਂ ਦਾ ਬਹੁਤ ਸਵਾਗਤ, ਬਹੁਤ ਤਰੱਕੀ ਕਰਨ, ਬਹੁਤ ਸਾਰੀਆਂ ਦੁਆਵਾਂ ਇਹਨਾਂ ਲਈ। ਬਾਬਾ ਇੰਨਾ ਕਰੇ ਇਹਨਾਂ ਨੂੰ ਵੀ ਇਹਨਾਂ ਕੋਲ ਟਾਈਮ ਨਾ ਹੋਵੇ, ਜੇ ਅਸੀਂ ਉਹ ਮੰਗੀਏ ਸਾਡੇ ਵਾਸਤੇ ਟਾਈਮ ਨਾ ਹੋਵੇ, ਬਾਬਾ ਐਡੇ ਵੱਡੇ ਕਰੇ ਇਹਨਾਂ ਦੋਨਾਂ ਨੂੰ, ਹਨਾ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ।
ਤੇ ਜੱਗੀ ਨੇ ਕਮਾਲ ਕਰਤੀ। ਜੱਗੀ ਥੀਏਟਰ ਦੇ ਵਿੱਚੋਂ ਮੇਰਾ ਉਹਦਾ ਜੂਨੀਅਰ ਭਰਾ ਹੈ ਜੀ ਮੇਰਾ, ਪਰ ਡਾਕਟਰੇਟ ਕੀਤੀ ਹੋਈ ਹੈ, ਟ੍ਰੇਨਡ ਐਕਟਰ ਹੈਗਾ ਇੱਕ, ਹਨਾ। ਤਾਂ ਤਾੜੀ ਹੈ ਜੱਗੀ ਵਾਸਤੇ।
ਕੀ ਬਾਤ,
BN Sharma ji, ਮੈਨੂੰ ਲੱਗਦਾ ਤੁਹਾਨੂੰ ਸੱਚੀ ਨਾ ਭੂਤ ਭਜਾਉਣ ਨੂੰ ਬੁਲਾਉਣ ਲੱਗ ਜਾ।
ਦੇਖੋ, ਜਿੱਦਾਂ ਬੀਨੂ ਜੀ ਕਹਿ ਰਹੇ ਸੀਗੇ, ਸਮੀਪ ਕੰਗ ਜੀ ਨੇ Carry On Jatta ਬਣਾਈ ਸੀਗੀ ਪਹਿਲੀ, ਦੂਸਰੀ, ਤੀਸਰੀ। ਔਰ ਜਦੋਂ ਵੀ ਅਸੀਂ ਕੋਈ ਕਾਮੇਡੀ ਫਿਲਮ ਦੀ ਗੱਲ ਕਰਦੇ ਹਾਂ ਤਾਂ ਮਾਈਲਸਟੋਨ Carry On Jatta ਹੀ ਹੈ। ਉਸ ਫਿਲਮ ਤੋਂ ਬਾਅਦ ਇਹ ਜਿਹੜੀ ਫਿਲਮ ਹੈ ਜਿਉਂਦੇ ਰਹੋ Bhoot Ji, ਮੈਨੂੰ ਲੱਗਿਆ ਹੈ ਕਿ ਇਹ ਉਹਦਾ ਜੁੜਵਾ ਭਰਾ ਹੈ।
ਕੀ ਬਾਤ ਹੈ ਜੀ, ਕੀ ਬਾਤ।
ਹਾਂ, ਸ਼ੁਕਰ ਵਾਹਿਗੁਰੂ ਦਾ ਸ਼ੁਕਰ। ਤੇ
ਅਸੀਂ ਐਦਾਂ ਨਾ ਕਹਿ ਲਈਏ ਵੀ ਜਿਉਂਦੇ ਰਹੋ ਸਮੀਪ ਜੀ।
ਭਾਜੀ ਕਹਾ ਜਿਉਂਦੇ ਰਹੋ ਸਮੀਪ ਜੀ। ਨਹੀਂ ਸੱਚੀ ਬਹੁਤ, ਉਹ ਤਾਂ ਐਡਾ ਸਾਨੂੰ ਭਰਾਵਾ ਲੋੜ ਹੈ ਉਸ ਬੰਦੇ ਦੀ, ਹੈ ਨਾ।
ਹਾਂ,
ਬਿਲਕੁਲ ਭਾਜੀ, ਬਿਲਕੁਲ।
ਇੰਨੀਆਂ ਦੁਆਵਾਂ ਆਪ ਜੇ ਅਸੀਂ ਗੁਰੂ ਘਰ ਜਾਂਦੇ ਜਾਂ ਕਿਤੇ ਜਾਂਦੇ ਹਾਂ, ਜਦੋਂ ਆਪਦੇ ਵਾਸਤੇ ਅਰਦਾਸ ਕਰੀਦੇ ਨਾ, ਸਮੀਪ ਬਾਈ ਵਾਸਤੇ ਜ਼ਿਆਦਾ ਅਰਦਾਸ ਕਰੀਦੀ ਹੈ ਵੀ ਉਹਨੂੰ
ਕਿਆ ਬਾਤ ਹੈ,
ਕੀ ਬਾਤ ਹੈ ਜੀ।
ਬਾਬਾ ਬਹੁਤ ਭਾਗ ਲਾਵੇ, ਸਾਡੀ ਇੰਡਸਟਰੀ ਨੂੰ, ਸਾਡੀ ਜ਼ੁਬਾਨ ਨੂੰ ਹੋਰ ਵੱਡਾ ਕਰਨ ਵਾਲਾ ਉਹ ਇਨਸਾਨ ਹੈ।
ਬਹੁਤ ਖੂਬ।
ਅੱਛਾ ਭਾਈ, ਮੈਂ ਪੁੱਛਾਂ, ਜਿਹੜੀ ਯਾਰੀ ਵਾਲੀ ਬੌਂਡਿੰਗ ਆ, ਆਫ the camera ਵੀ ਉਦਾਂ ਹੀ ਆ ਜਿੱਦਾਂ ਤੁਸੀਂ ਪੰਚ ਮਖੌਲ ਕਰਦੇ ਉਹਨਾਂ ਨਾਲ?
ਉਹ ਜ਼ਿਆਦੇ ਹੈ।
ਅੱਛਾ,
ਉਹ ਹੁਣ ਵੀ ਮੈਂ ਉਹਨੂੰ ਕਹਿੰਦਾ ਸੀ, ਹੁਣ ਵੀ ਮੈਂ ਸਮੀਪ ਕੰਗ ਸਾਹਿਬ ਨਾਲ ਗੱਲ ਕਰ ਰਿਹਾ ਸੀ ਉਦੋਂ, ਤੇ ਉਦੋਂ ਹੀ ਸਾਡੀ ਯਾਰੀ ਜਿਵੇਂ ਨਾ ਇੱਕ ਛੋਟੀ ਜਿਹੀ ਗੱਲ ਸੀ, ਪਹਿਲਾਂ ਭਾਵਨਾ ਹੀ ਬੈਠਣ ਲੱਗੇ, ਭਾਵਨਾ ਹੀ ਨਾ ਆਪਦਾ ਛੱਡ ਕੇ ਉਹਨਾਂ ਨੂੰ ਬਿਠਾਉਣ ਲੱਗੇ ਤੇ ਮੈਂ ਕਿਹਾ ਮੈਂ ਡਾਇਰੈਕਟਰ ਨਾਲ ਮੂਵੀ ਦੇਖਣੀ ਨਹੀਂ, ਮੈਂ ਤਾਂ ਹੀਰੋਇਨ ਨਾਲ ਦੇਖਣੀ ਹੈ। ਤੇ ਮੈਂ ਕਿਹਾ ਤੁਸੀਂ ਪਰਾਂ ਚੱਲੋ, ਮੈਂ ਉੱਠ ਜਾਊਂਗਾ, ਹਨਾ। ਤੇ ਅੱਧੀ ਮੂਵੀ ਬਣੀ, ਮੈਂ ਕਿਹਾ ਭਾਜੀ ਬਣਾ ਤਾਂ ਤੁਸੀਂ ਠੀਕ ਲੈਂਦੇ ਹੋ, ਹਨਾ। ਉਹ ਬੌਂਡਿੰਗ ਸਾਡੇ ਆਪਣੇ ਚ ਪਿਆਰ, ਭਰਾਵਾਂ ਵਾਲਾ ਪਿਆਰ, ਹਨਾ, ਉਹ ਮੁਹੱਬਤ ਬਾਬਾ ਇਦਾਂ ਹੀ ਬਣਾ ਕੇ ਰੱਖੇ, ਹਨਾ। ਤਾਂ ਔਰ ਉਹਨਾਂ ਨੂੰ ਇਦਾਂ ਹੀ ਬਾਬਾ ਉਹਨਾਂ ਦੇ ਦਿਮਾਗ ਤੇ ਇਦਾਂ ਹੀ ਕਿਰਪਾ ਕਰ। ਮੈਨੂੰ ਤਾਂ ਲੱਗਦਾ ਵੀ ਸਾਨੂੰ ਸਾਰੀ ਇੰਡਸਟਰੀ ਨੂੰ ਉਹਨਾਂ ਦੇ ਸਿਰ ਤੇ ਹੈਲਮਟ ਪਾ ਦੇਣਾ ਚਾਹੀਦਾ, ਸੱਟ ਸੁੱਟ ਨਾ ਲੱਗ ਜੇ ਕਿਤੇ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਇੰਨੀ ਵਧੀਆ ਸੋਚ ਹੈ ਉਹਨਾਂ ਦੀ ਤੇ ਕਿਆ ਬਾਤ ਹੈ।
ਔਰ ਕਾਮੇਡੀ ਦੀ ਇੰਨੀ ਸੈਂਸ ਹੈ, ਕੋਈ ਜੇ ਕੋਈ ਇੱਕ ਪੰਚ ਅਸੀਂ ਆਪਣੇ ਕੋਲ ਲਾਈਏ ਤਾਂ ਇੱਕ ਸਕਿੰਟ ਸੋਚ ਕੇ ਉਹ ਕਹਿ ਦਿੰਦੇ ਇਹ ਵਰਕ ਕਰੇਗਾ ਕਿ
ਬਿਲਕੁਲ।
ਜਾਂ ਨਹੀਂ ਕਰੇਗਾ,
ਨਹੀਂ
ਕਿਆ ਬਾਤ ਹੈ, ਕਿਆ
ਯੈਸ,
ਕੀ ਬਾਤ ਹੈ, ਕੀ ਬਾਤ।
ਬਾਤ।
ਕਮਾਲ ਉਹਨਾਂ ਦਾ।
ਕਰੇਗਾ।
ਰਾਈਟ, ਸੋ ਸਾਨੂੰ ਪਤਾ ਹੀ ਲੱਗਿਆ ਵੀ ਜਿਵੇਂ ਅਸੀਂ ਨਾਰਮਲ ਗੱਲ ਕਰਦੇ ਹਾਂ ਆਪਾਂ ਹਨਾ ਬੱਸ ਦੇ ਵਿੱਚ, ਉਹਦੇ ਵਿੱਚੋਂ ਸਮੀਪ ਭਾਜੀ ਕਰ ਲੈਂਦੇ ਆ ਪੰਚ,
ਤੇ
ਹਾਂ
ਤਾਂ ਤੁਸੀਂ ਕਦੇ ਇਹ ਮਤਲਬ ਆਪਣੀ ਕੋਈ ਫੀਸ ਜਮ੍ਹਾਂ ਲਾਉਣ ਲੱਗੇ ਹੋ, ਮਤਲਬ ਵੀ ਯਾਰ ਜੇ ਸਾਡੇ ਨਾਲ ਬਹਿਣਾ ਆ ਤਾਂ ਇੰਨੀ ਰਕਮ ਜਮ੍ਹਾਂ ਕਰਾਓ ਫਿਰ, ਨਹੀਂ ਤਾਂ ਭੱਜ ਜਾਓ।
ਨਹੀਂ, ਟੋਟੈਲਿਟੀ ਦੇ ਵਿੱਚ ਨਾ ਟੱਬਰ ਇਕੱਠਾ ਹੁੰਦਾ, ਟੱਬਰ ਨੇ ਉਹ ਰੱਖਿਆ ਹੁੰਦਾ ਇੱਕ ਵੀ ਇੱਕ ਸਾਰਿਆਂ ਨੂੰ ਸਾਈਨ ਕਰ ਲਿਆ, ਇੱਕ ਟੱਬਰ ਬਣ ਗਿਆ ਨਾ।
ਹਾਂ,
ਮਾਲਾ ਬਾਈ ਜੀ ਬਣਾਉਂਦੇ ਨੇ ਸਾਡੇ ਸਮੀਪ ਕੰਗ ਸਾਹਿਬ, ਅਸੀਂ ਮਣਕੇ ਆ।
ਕਿਆ ਬਾਤ ਹੈ,
ਜਦੋਂ ਸਾਰਾ ਟੱਬਰ ਇੱਕ ਮਾਲਾ ਬਣ ਜਾਂਦਾ ਜੀ, ਫਿਰ ਉਹਨਾਂ ਦੇ ਇਹ ਖਾਸੀਅਤ ਹੈ ਮੈਨੂੰ ਜਿਹੜੀ ਲੱਗਦੀ ਹੈ, ਖਾਸੀਅਤ ਕੀ ਹੈ ਉਹਨਾਂ ਦੀ, ਕੋਈ ਵੀ ਸੀਨ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬਿਠਾ ਕੇ ਨਰੇਟ ਕਰਦੇ ਨੇ ਤੇ ਇੰਪਰੋਵਾਈਜ਼ ਕਰਾਉਂਦੇ ਨੇ ਵੀ ਇਹ 'ਚ ਕੀ ਹੋਰ ਨਿਕਲ ਸਕਦਾ, ਕੀ ਹੋਰ ਨਿਕਲ
ਹਾਂ, ਕਿਆ ਬਾਤ ਹੈ,
ਕੀ ਬਾਤ ਹੈ।
ਸਕਦਾ। ਜਿਹੜੀ ਗੱਲ ਗੁੱਡ ਹੋਵੇ ਉਹਦੇ ਪਿੱਛੇ ਦੁਬਾਰਾ ਵੀ ਰੀਸ਼ੂਟ ਕਰ ਲੈਂਦੇ ਨੇ, ਕਹਿੰਦੇ ਨਹੀਂ ਇਹ 'ਚ ਹਾਸਾ ਹੈ ਭਾਜੀ, ਆਪਾਂ ਦੁਬਾਰੇ ਪਾਈਏ ਇਹ।
ਦੁਬਾਰਾ,
ਤਾਂ ਉਹਨਾਂ ਦੇ ਸਦਕੇ ਉਹਨਾਂ ਦੇ ਉਹ ਕੋਈ ਫਸੀ ਡਾਇਰੈਕਟਰ ਨਹੀਂ ਹੈਗੇ, ਇਹ ਵੀ ਜੋ ਹਮਨੇ ਬੋਲ ਦਿਆ ਉਹੀ ਹੋਊਗਾ, ਉਹ ਨਹੀਂ ਹੈਗਾ। ਨਾ ਨਾ, ਉਹ ਤਾਂ ਇੰਨੇ ਰਿਲੈਕਸ, ਕਿਸੇ ਦੀ ਵੀ ਮੰਨ ਲੈਂਦੇ ਨੇ, ਕੋਈ ਛੋਟਾ ਕੋਈ ਵੱਡਾ, ਸਾਰੇ ਇੱਕ ਬਰਾਬਰ ਹੁੰਦੇ ਆ ਉਹਨਾਂ ਦੇ ਸੈੱਟ ਤੇ।
ਹੂੰ
ਇਹ ਖਾਸੀਅਤ ਆ ਉਹਨਾਂ ਦੀ, ਸਾਰੇ ਇੱਕੋ ਜਿਹੀ ਰੋਟੀ ਖਾਂਦੇ ਆ, ਇੱਕੋ ਥਾਵੇਂ ਬੈਠਦੇ ਆ। ਤੇ ਸਦਕੇ ਮੇਰੇ ਭਰਾ ਦੇ, ਬਾਬਾ ਇਦਾਂ ਹੀ ਰੱਖੇ ਇਹਨਾਂ ਨੂੰ ਸਾਰੀ ਉਮਰ। ਹੁਣ ਤਾਂ ਖੈਰ ਕੀ ਵਿਗੜਨਾ ਏਡੀ ਏਡੀਆਂ ਫਿਲਮਾਂ ਦੇਖ ਕੇ। ਭਾਜੀ ਪਰ ਲਵ you, love you, ਸੱਚੀ ਗੱਲ ਹੈ ਭਾਜੀ, ਬਹੁਤ ਬਹੁਤ ਪਿਆਰ।
ਰਾਈਟ। ਸੋ ਭਾਜੀ, ਇੱਕ ਨਾ ਜਿਵੇਂ ਕਾਮੇਡੀ ਫਿਲਮ ਆ ਨਾ ਇਹ ਤਾਂ, ਔਰ ਭਾਵਨਾ ਜੀ ਦਾ ਇੱਕ ਡਾਇਲੋਗ ਆ ਵੀ ਮੈਂ ਹੁਣ ਆਪਣੇ ਮਾਂ ਪਿਓ ਦਾ ਖੋ ਚੁੱਕੀ ਆ ਪਰ ਤੈਨੂੰ ਨਹੀਂ ਖੋਣਾ ਚਾਹੁੰਦੀ, ਹੈ ਨਾ? ਉਹ ਵਾਲੇ ਡਾਇਲੋਗ ਦੇ ਮਤਲਬ ਕਿੰਨਾ ਕੁ ਸਵਾਦ ਆਇਆ ਸੀ ਤੁਹਾਨੂੰ?
ਇਹਨਾਂ ਦੇ ਪਤਾ ਮੰਮੀ ਆਏ ਹੋਏ ਨੇ, ਮੈਂ ਬੋਲ ਨਹੀਂ ਸਕਦਾ, ਮੰਮੀ ਵੀ ਨਾਲ ਹੀ ਨੇ ਇੱਥੇ ਨੇੜੇ ਤੇੜੇ। ਤੇ ਬਾਬਾ ਜੀ ਬਹੁਤ ਵਧੀਆ ਲੱਗਿਆ। ਓਬਵੀਅਸਲੀ ਭਾਵਨਾ ਜੀ ਬਹੁਤ ਟੈਲੈਂਟਡ ਨੇ ਔਰ ਸਭ ਤੋਂ ਵੱਡੀ ਬਹੁਤ ਸੋਹਣੀ ਕੁੜੀ ਹੈ,
ਜੀ
ਬਿਲਕੁਲ ਜੀ, ਹਾਂ ਵਾਕਈ
ਹਨਾ? ਤਾਂ ਤੁਹਾਡੇ 'ਚ ਨਾ ਐਪਰੀਸ਼ੀਏਟ ਕਰਨ ਦਾ ਜਿਗਰਾ ਚਾਹੀਦਾ ਹੁੰਦਾ ਕਿਸੇ ਨੂੰ, ਦੂਜੇ ਨੂੰ ਕੋਈ ਐਪਰੀਸ਼ੀਏਟ ਕਰਦਾ ਹੀ ਨਹੀਂ, ਉਹਦੇ ਵਾਸਤੇ ਜਿਗਰਾ ਚਾਹੀਦਾ ਹੁੰਦਾ।
ਬਿਲਕੁਲ
ਤਾਂ ਇਹਨਾਂ ਦੀ ਬਿਊਟੀ ਦੀ ਕਦਰ ਕਰਨੀ ਚਾਹੀਦੀ ਹੈ ਸਾਨੂੰ, ਔਰ ਸਾਡੀ ਇੰਡਸਟਰੀ ਕੋਲੇ ਇੰਨੀ ਬਿਊਟੀਫੁਲ ਕੁੜੀ ਆਈ ਹੈ। ਸੋ ਤੁਹਾਡਾ welcome and ਬਹੁਤ ਸਾਰੀਆਂ ਮੁਬਾਰਕਾਂ
Thank you so much, sir,
ਜੀ,
ਤੁਹਾਨੂੰ।
thank you so much.
ਤੁਹਾਨੂੰ
ਵਿਆਹ ਲਈ ਹਾਂ ਕਰਤੀ ਤੁਸੀਂ?
I don't think so ਮੈਂ ਇੰਨਾ ਡਿਜ਼ਰਵ ਕਰਦੀ ਹਾਂ ਜਿੰਨਾ ਸਰ ਨੇ ਬੋਲਿਆ। And Sameep sir, BN Sharma sir, ਇਹਨਾਂ ਨਾਲ ਸਕਰੀਨ ਸ਼ੇਅਰ ਕਰਨਾ, it is a dream.
ਨਹੀਂ ਨਹੀਂ ਨਹੀਂ, hello ਹੈਲੋ, ਜੱਗੀ ਦਾ ਕਹਿ ਰਹੇ ਹੋ।
ਮੈਂ ਰਹਿ ਗਿਆ।
ਇਹਨਾਂ ਨੂੰ ਨਹੀਂ ਛੱਡਣਾ, ਇਹਨਾਂ ਦਾ ਨਾਮ ਸਭ ਤੋਂ ਪਹਿਲੇ। ਤੇ ਇਹਨਾਂ ਨਾਲ ਸਕਰੀਨ ਸ਼ੇਅਰ ਕਰਨਾ ਸਾਰਿਆਂ ਦੇ ਨਾਲ, I don't think so ਮੈਂ ਡਿਜ਼ਰਵ ਵੀ ਕਰਦੀ ਸੀ, ਬਟ ਆਮ ਸੋ ਬਲੈਸਡ ਕਿ ਮੈਨੂੰ ਇਹ ਚਾਂਸ ਮਿਲਿਆ। Special thanks, sir, thank you so much.
ਕਿਆ ਬਾਤ, ਕਿਆ ਬਾਤ।
And ਇੰਨਾ ਲਾਈਕ ਮੈਨੂੰ ਇਹਨਾਂ ਨੇ ਫੀਲ ਹੀ ਨਹੀਂ ਹੋਣ ਦਿੱਤਾ ਕੁਝ ਵੀ। ਲਾਈਕ ਸੈੱਟ ਤੇ ਵੀ ਇੰਨਾ ਵਧੀਆ ਮਾਹੌਲ ਸੀਗਾ। ਜਿੰਨੀ ਇਹ ਤਾਰੀਫ ਕਰ ਦਿੰਦੇ ਮੈਨੂੰ, I don't think so I deserve it.
ਨਹੀਂ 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 ਨਹੀਂ, ਨਹੀਂ,
Starting ਦੇ ਵਿੱਚ ਨਰਵਸਨੈਸ ਸੀਗੀ, ਮਤਲਬ ਵਧੀਆ ਤੇ ਬਹੁਤ ਲੱਗ ਰਿਹਾ ਸੀ, ਬਟ ਅੱਜ ਤੇ ਇੰਨਾ ਇੱਕ ਵਧੀਆ ਲੱਗ ਰਿਹਾ ਨਾ ਸਕਰੀਨ ਤੇ ਦੇਖ ਕੇ ਵੀ। ਫਾਈਨਲੀ ਇੰਨੇ ਮਿਹਨਤ ਕਰ ਰਹੇ ਸੀ, ਲਾਈਕ ਕੋਵਿਡ ਦੇ ਟਾਈਮ ਤੋਂ ਸ਼ੁਰੂ ਹੋਈ ਹੋਈ ਸੀ, ਫਾਈਨਲੀ ਅੱਜ ਰਿਜ਼ਲਟ ਸਾਹਮਣੇ ਹੈ ਤੇ I am sure audience will love it. Guys, go watch it out. ਜੇ ਤੁਹਾਨੂੰ ਨਾ ਮਜ਼ਾ ਆਇਆ ਨਾ, mark my words that you will love this film for sure.
ਕਿਆ ਬਾਤ। ਇਹ ਜਦੋਂ
ਸਾਨੂੰ ਬਹੁਤ ਮਜ਼ਾ ਆਇਆ ਆ।
ਇਸ ਲਈ ਫਟਾਫਟ ਸਾਰੇ ਜਾਓ, ਫਰੈਂਡਸ ਨੂੰ ਲੈ ਕੇ, ਰਿਲੇਟਿਵਸ ਨੂੰ ਜਾ ਕੇ ਇਹਨੂੰ ਸੁਪਰ ਡੁਪਰ ਹਿੱਟ ਬਣਾ ਦਿਓ।
ਇਹ ਨਾ ਸੀ ਕੋਵਿਡ ਦੇ ਦੌਰਾਨ ਸ਼ੁਰੂ ਕੀਤੀ ਸੀ, ਜਿੱਦਾਂ ਭਾਵਨਾ ਜੀ ਨੇ ਕਿਹਾ, ਤਾਂ ਕੋਵਿਡ ਦੇ ਵਿਚਾਲੇ ਬੰਦ ਕਰਤੀ ਸੀ। ਪਤਾ ਕਿਉਂ ਬੰਦ ਕੀਤੀ ਸੀ? ਭਾਜੀ ਕਹਿੰਦੇ ਦੇਖ ਲੈਂਦੇ ਵੀ ਆਪਣੇ ਚੋਂ ਇੱਕ ਤਾਂ ਫੁੜਕਦਾ ਤਾਂ ਨਹੀਂ ਹੈਗਾ। ਜਦੋਂ ਇਹਨੇ ਅੱਛਾ ਸਾਰੇ ਬਚ ਗਏ ਹੈ, ਫੇਰ ਬਣਾਈ ਦੁਬਾਰੇ, ਕਹਿੰਦੇ ਆ ਜਾਓ ਹੁਣ ਆਪਾਂ ਸਾਰੇ ਪਿੰਜਰਿਆਂ ਦੇ ਕੱਢੇ, ਫੇਰ ਆਪਾਂ ਬਣਾਈ।
ਰਾਈਟ। ਸੋ ਸਾਨੂੰ ਤਾਂ ਇਤਿਹਾਸ ਵਧੀਆ ਲੱਗਣ ਲੱਗ ਗਿਆ ਮਤਲਬ ਫਿਲਮ ਵੇਖਣ ਤੋਂ ਬਾਅਦ ਨਾ। ਹੁਣ ਅਸੀਂ ਮਤਲਬ ਇਹ ਕਹਾਂਗੇ ਵੀ ਇਤਿਹਾਸ ਪੜ੍ਹਨਾ ਚਾਹੀਦਾ ਮਤਲਬ, ਹਨਾ?
ਹਾਂਜੀ, ਨਹੀਂ ਪਤਾ ਕੀ ਚੱਕਰ ਹੈ, ਇਤਿਹਾਸ ਤੇ ਤੁਸੀਂ ਨਾ, ਮੈਂ ਆਪੀ ਆਪੀ ਨਹੀਂ ਭਾਈ
ਤੇ ਆ ਵਾਲਾ ਮੇਰੇ ਕੋਲ ਰਹਿਣ ਦੋ।
ਨਹੀਂ, ਪਰ ਜਿਉਂਦੇ ਰਹੋ। ਪਰ ਦੇਖੋ ਕਲਾ ਜਿਹੜੀ ਹੈਗੀ ਹੈ ਨਾ ਜੀ, ਕਲਾ ਮੈਂ ਤੁਹਾਨੂੰ ਭਾਜੀ ਦਾ ਕੰਮ ਸਾਡੇ ਸਾਰਿਆਂ ਨਾਲੋਂ ਘੱਟ ਹੈ, ਟਾਈਮਿੰਗ ਘੱਟ ਮਿਲੀ ਹੈ ਇਹਦੇ ਵਿੱਚ, ਪਰ ਜੋ ਕਲਾਕਾਰ ਹੁੰਦਾ ਇੱਕ ਵਾਰੀ ਭਾਜੀ ਨੇ ਜੋ ਚਿੱਬ ਕੱਢਿਆ ਭਾਜੀ,
ਕਿਆ ਬਾਤ ਹੈ,
ਮੇਲਾ ਲੁੱਟ ਲਿਆ।
ਕਿਆ ਬਾਤ ਹੈ ਭਾਜੀ, ਸਲੂਟ ਹੈ ਤੁਹਾਨੂੰ ਭਾਜੀ।
ਕਿਆ ਬਾਤ ਹੈ, ਤਾਲੀਆਂ ਇੱਕ ਵਾਰ, ਕਿਆ ਬਾਤ।
ਭਾਜੀ ਦੀ ਐਕਟਿੰਗ ਕਲਾ ਦੇਖਣ ਵਾਲੀ ਹੈ, ਮਾਣੋਗੇ ਤੁਸੀਂ ਉਹਨੂੰ ਸਿਨੇਮੇ ਵਿੱਚ, ਪਰ ਜੋ ਬਰੀਕੀਆਂ ਦੇਖੋ ਹੈ ਨਾ, ਤੁਹਾਡੇ ਅੰਦਾਜ਼ੇ ਬਿਆਨ ਦੇ ਵਿੱਚ ਤੁਸੀਂ ਜੋ ਲਫ਼ਜ਼ਾਂ ਵਿੱਚ ਪਰੋਇਆ, ਕਮਾਲ ਕਰਤੀ ਭਾਜੀ।
ਹਾਂ, ਰਾਈਟ। ਮਨੀਸ਼ ਭਾਜੀ ਆਏ ਨੇ ਪਿੱਛੇ।
ਬਿੰਨੂ ਵੀਰੇ ਨਾ ਅਸੀਂ ਬਹੁਤ ਸਾਰੇ ਫਿਲਮਾਂ ਦੇ ਪ੍ਰੀਮੀਅਰ ਵੀ ਵੇਖਦੇ ਆ, ਪਰ ਸੱਚੀ ਕਹਾਂ ਤਾਂ ਜ਼ਿੰਦਗੀ 'ਚ ਪਹਿਲੀ ਵਾਰੀ ਏਦਾਂ ਦਾ ਮਾਹੌਲ ਵੇਖਿਆ।
ਅਰੇ ਕਿਆ ਬਾਤ ਹੈ, ਸ਼ੁਕਰ।
ਇਹ ਐਦਾਂ ਹੀ ਲੱਗਦਾ ਸਾਰੇ ਆਪਣੇ ਜੀ ਬੈਠੇ ਆਪਾਂ ਹਨਾ ਵੀ ਯਾਰ ਆਪਾਂ ਗੱਲਾਂ ਬਾਤਾਂ ਹੀ ਕਰ ਰਹੇ ਆ।
ਨਹੀਂ ਆਪਾਂ ਮੇਰੇ ਟੱਬਰ ਹੀ ਹੈ, ਇਹੀ
ਹਾਂ
ਇਹੀ।
ਕਨੈਕਟੀਵਿਟੀ ਆਪਣੇ 'ਚ ਇਹੀ ਹੈ।
ਬਿਲਕੁਲ ਜੀ।
ਪਰ ਦੇਖੋ ਤੁਹਾਡੇ ਬਿਨਾਂ ਬਾਈ ਅਸੀਂ ਅਧੂਰੇ ਹਾਂ, ਸਿੰਪਲ ਗੱਲ ਹੈ ਨਾ, ਜਮੀ ਇਹ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ।
ਹੂੰ ਹੂੰ
ਤੇ ਇਹ ਆਪਾਂ ਜਿਹੜਾ ਵੀ ਕਰਮ ਕਰ ਰਹੇ ਹਾਂ, ਜਿਹੜਾ ਕਰਮ ਕਰਦੇ ਹਾਂ, ਉਹਨੇ ਸਾਨੂੰ ਰੋਜੀ ਰੋਟੀ ਲਾਇਆ ਹੋਇਆ। ਉਹਦੇ ਪ੍ਰਤੀ ਸਾਰੇ ਤੁਹਾਡੀ ਵੀ ਇਮਾਨਦਾਰੀ ਹੈ, ਸਾਡੀ ਵੀ ਵੀਰੇ ਇਮਾਨਦਾਰੀ ਹੈ। ਕੋਈ ਵੀ ਨਹੀਂ ਚਾਹੁੰਦਾ ਆਪਾਂ ਮਾੜਾ ਕਰਮ ਕਰੀਏ। ਆਪਦੇ ਵੱਲੋਂ ਹਮੇਸ਼ਾ ਹੀ ਸਾਰੀਆਂ ਫਿਲਮਾਂ ਹੀ ਵਧੀਆ ਬਣਾਉਂਦੇ ਆ, ਪਰ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਕਿਸੇ ਤੇ ਭਾਗ ਖੁੱਲ੍ਹ ਜਾਂਦੇ ਆ। ਸੋ ਅਸੀਂ ਸਾਰੇ ਬਲੈਸਡ ਹਾਂ, ਤੁਹਾਡੀਆਂ ਦੁਆਵਾਂ ਨੇ, ਸਾਰਿਆਂ ਨੇ ਤੁਹਾਡੀਆਂ ਦੁਆਵਾਂ ਨੇ ਵੀ ਇਹ ਵੀਰ ਤਰੱਕੀ ਕਰ ਰਹੇ, ਇਹਦੀ ਵੀ ਚੱਲੇ ਜੇ ਯਾਰ, ਹਨਾ। ਸਾਨੂੰ ਐਂ ਵੀ ਬਾਬਾ ਕਿਰਪਾ ਕਰੇ। ਤੁਹਾਨੂੰ ਵਧੀਆ ਲੱਗੀ ਤਾਂ ਬਹੁਤ ਸ਼ੁਕਰੀਆ ਤੁਹਾਡਾ।
ਆਡੀਅੰਸ ਨਾਲ ਵੀ ਅਸੀਂ ਸਿੰਸੀਅਰ ਹੈ। ਜਦੋਂ ਵੀ ਕੋਈ ਕੰਮ ਮਿਲਦਾ ਹੈ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜੋ ਰੈਪੂਟੇਸ਼ਨ ਬਣੀ ਹੋਈ ਹੈ ਆਡੀਅੰਸ ਦੀ ਨਿਗਾਹ 'ਚ, ਉਹ ਬਣੀ ਰਹੇ।
ਅੱਜ ਇੱਕ ਬੜੀ ਵਧੀਆ ਗੱਲ ਸੀ, ਅਸੀਂ ਦੋਨੇ ਤੁਰੇ ਆਉਂਦੇ ਸੀ, ਬਾਂਹ ਫੜੀ ਹੋਈ ਮੈਂ ਭਾਜੀ ਦੀ। ਭਾਜੀ ਨੇ ਇੱਕ ਸਹਿਜੀ ਇੱਕ ਗੱਲ ਕੀਤੀ, ਕਹਿੰਦੇ ਬਾਬਾ ਇੱਜ਼ਤ ਰੱਖ ਲੈ ਯਾਰ।
ਅੱਛਾ।
ਸੌਂਹ ਲੱਗੇ ਬਾਹਰ ਇੱਕ ਵਾਰ ਡਰ ਹੁੰਦਾ, ਡਰ ਹੁੰਦਾ, ਡਰ ਹਾਂ, ਵਧੀਆ, ਸ਼ੁਕਰ ਸ਼ੁਕਰ ਵਾਹਿਗੁਰੂ ਦਾ।
ਹੁੰਦਾ
ਪਰ ਨਹੀਂ, ਸਾਨੂੰ ਅਸੀਂ ਕੌਨਫੀਡੈਂਟ ਹੁਣ ਸਾਨੂੰ ਐ ਵੀ ਜਾ ਕੇ ਦੇਖੋਗੇ ਤਾਂ ਬਹੁਤ ਵਧੀਆ। ਦੇਖੋ, ਚੱਲਣਾ ਜਿਵੇਂ ਮਰਜ਼ੀ ਉਹ ਵਾਹਿਗੁਰੂ ਨੇ ਲੱਗੇ ਨੇ, ਨੰਬਰਸ ਕੀ ਆਉਂਦੇ ਨੇ, ਡਾਟਾਸ ਕੀ ਆਉਂਦੇ ਨੇ, ਭਾਈ ਵੀ ਆਰ ਹੈਪੀ। ਸਾਨੂੰ ਆਪਣੇ ਕੰਮ ਤੇ ਮਾਣ ਹੈ। ਹਾਂ, ਸਾਨੂੰ ਆਪਣੇ ਕੰਮ ਤੇ ਮਾਣ ਹੈ ਵੀ ਅਸੀਂ ਵਧੀਆ ਕੰਮ ਕੀਤਾ ਹੈ। ਇਸ ਵਾਰੀ ਅੱਖਾਂ ਨੀਵੀਆਂ ਕਰਨ ਵਾਲੀ ਲੋੜ ਨਹੀਂ ਹੈਗੀ। ਬਸ ਬਹੁਤ ਸ਼ੁਕਰ ਹੈ ਵਾਹਿਗੁਰੂ ਦਾ।
ਨਹੀਂ ਭਾਈ, ਕੁਝ ਬੋਲਦਾ ਤੁਸੀਂ ਕੁਛ।
ਉਹ ਮੈਂ ਪਿਓ ਜੀ ਚ ਵੀ ਟੀਚਰ ਨਾਲ ਹੀ ਪਿਆਰ ਸੀ।
ਮੈਂ ਭਾਜੀ ਸਮੀਪ ਭਾਜੀ ਲਾਊਡ ਹੀ ਬੋਲਣਗੇ। ਭਾਜੀ ਬੋਲੋ ਕੁਛ।
ਹਾਂਜੀ ਹਾਂਜੀ ਭਾਜੀ।
ਭਾਜੀ ਕੀ ਬੋਲੇ ਮੈਂ, ਮੈਨੂੰ ਤਾਂ ਮਾਹੌਲ ਹੀ ਇੰਨਾ ਵਧੀਆ ਲੱਗ ਰਿਹਾ। ਇੰਨੀਆਂ ਫਿਲਮਾਂ ਬਣਾਈਆਂ ਨੇ, ਅੱਜ ਕਿੰਨੇ ਸਾਲ ਹੋ ਗਏ, 26 ਸਾਲ ਤਾਂ ਮੈਨੂੰ ਹੀ ਹੋ ਗਏ ਲਾਈਨ ਦੇ ਅੰਦਰ, ਇਹੋ ਜਿਹਾ ਮਾਹੌਲ ਨਹੀਂ ਦੇਖਿਆ।
ਕਿਆ ਬਾਤ ਹੈ,
ਇੰਨਾ ਵਧੀਆ, ਤਾੜੀਆਂ ਲੱਗ ਰਿਹਾ ਨਾ, ਐ ਲੱਗਦਾ ਫੈਮਿਲੀ 'ਚ ਬੈਠੇ
This is a family, ਹਾਂਜੀ ਹਾਂਜੀ ਸਾਰੇ।
ਹੈ ਨਾ ਜੀ, ਸਵਾਦ ਆ ਰਿਹਾ।
ਤੇ
ਬਾਕੀ ਰਿਸਪੌਂਸ ਜਿਹੜਾ ਦੇਖ ਕੇ ਇੱਕ ਸਵਾਦ ਆਇਆ ਹੈ ਨਾ।
ਕਿਆ ਬਾਤ ਹੈ ਭਾਈ ਵੀਰੇ। ਇੱਕੋ ਬਸ ਇੱਕੋ ਬੇਨਤੀ ਤੁਹਾਡੇ ਸਾਰਿਆਂ ਮੂਹਰੇ, ਤੁਹਾਡੇ ਮੀਡੀਆ ਥਰੂ, ਤੁਹਾਨੂੰ ਜੇ ਵਧੀਆ ਲੱਗੀ ਤਾਂ ਇਹਨੂੰ ਸਪਰੈਡ ਕਰ ਦਿਓ। ਤੁਹਾਡੀ ਆਪਣੀ ਫਿਲਮ ਹੈ, ਮੇਰੀ ਨਹੀਂ ਹੈਗੀ। ਆਪਾਂ ਸਾਰੇ ਜਿਵੇਂ ਫੈਮਿਲੀ ਸਮਝਦੇ ਹਾਂ ਤਾਂ ਆਪਣੇ ਆਪ ਤੁਹਾਨੂੰ ਹੋਣਾ ਚਾਹੀਦਾ, ਤੁਹਾਨੂੰ ਵੀ ਐਂ ਲੱਗੇ ਆਪਣਾ ਸਾਰੇ ਇੱਕ ਕਨੈਕਟਡ ਹੈਗੇ ਇੱਕ ਦੂਜੇ ਨਾਲ। ਤੇ ਸਾਰਿਆਂ ਨੂੰ ਦੱਸੋ ਵੀ ਆਪਣੇ ਬੱਚਿਆਂ ਨਾਲ। ਔਰ ਦੇਖੋ ਤੁਸੀਂ ਵੱਡੀ ਗੱਲ ਜਿਵੇਂ ਭਾਜੀ ਨੇ ਦੱਸੀ ਵੀ ਅਸੀਂ ਪੰਚ ਕ੍ਰੀਏਟ ਕਰਦੇ ਹਾਂ, ਕੋਈ ਇੱਕ ਵੀ ਵਲਗਰ ਡਾਇਲੋਗ ਲੱਗਿਆ ਵਿੱਚੋਂ ਤੁਹਾਨੂੰ ਐਂ ਲੱਗਿਆ ਵੀ ਕਿਸੇ ਨੂੰ ਉੱਠ ਕੇ ਜਾਣਾ ਚਾਹੀਦਾ ਜਾਂ ਅੱਖਾਂ ਨੀਵੀਆਂ? ਇਹ ਗੱਲ ਦਾ ਖਾਸ ਖਿਆਲ ਰੱਖਦੇ ਨੇ ਭਾਜੀ, ਸਦਕੇ ਭਾਜੀ ਦੇ ਸਾਨੂੰ ਇੰਨਾ ਕੁ ਉਹ ਦੱਸਦੇ ਨੇ ਵੀ ਆਪਾਂ ਇਦਾਂ ਵਲਗੈਰਿਟੀ ਤੋਂ ਬਿਨਾਂ ਵੀ ਅੱਛੀ ਕਮੇਡੀ ਕਰ ਸਕਦੇ, ਹੈਲਦੀ ਕਮੇਡੀ ਕਰ ਸਕਦੇ ਹਾਂ।
ਅੱਛਾ, ਤੁਹਾਨੂੰ ਟੀਚਰਾਂ ਨਾਲ ਤੁਹਾਨੂੰ ਖਾਸਾ ਪਿਆਰ ਲੱਗਦਾ ਕਿ ਪਹਿਲਾਂ ਵੀ ਫਿਲਮ ਵੇਖੀ ਉਹ 'ਚ ਵੀ ਟੀਚਰ ਦੇ ਨਾਲ ਤੁਹਾਨੂੰ ਪਿਆਰ ਹੋ ਜਾਂਦਾ?
ਪੜ੍ਹਾਈ ਨਾਲ ਬਹੁਤ ਪਿਆਰ।
ਪਤਾ ਕਿ ਮੈਨੂੰ ਵਿੱਦਿਆ ਨਾਲ ਬਹੁਤ, ਤੇ ਇੱਕ ਦੋ ਟੀਚਰਾਂ ਨੇ ਤਾਂ ਆਪਣਾ ਨਾਂ ਹੀ ਵਿੱਦਿਆ ਰੱਖ ਲਿਆ।
ਵਿੱਦਿਆ ਨਾਲ ਪਿਆਰ ਹੈ ਕਿ ਟੀਚਰ ਨਾਲ ਪਿਆਰ?
ਮਨੀਸ਼ ਭਾਜੀ, ਕਿਹੜੇ ਸਿਨੇਮਾਸ 'ਚ ਰਿਲੀਜ਼ ਹੋ ਰਹੀ ਹੈ, ਕਿੰਨੇ ਸਕਰੀਨਾਂ?
ਵਰਲਡ ਵਾਈਡ ਸਭ ਜਗ੍ਹਾ ਲੱਗ ਰਹੀ ਹੈ ਜੀ।
ਕੀ ਬਾਤ ਹੈ।
ਐਵਰੀਵੇਅਰ ਲੱਗ ਰਹੀ ਹੈ ਸਭ ਜਗ੍ਹਾ। ਔਰ ਤੁਸੀਂ ਉਹੀ ਜਿੱਦਾਂ ਬੀਨੂ ਭਾਈ ਨੇ ਕਿਹਾ ਕਿ ਉਹਨੂੰ ਵਰਡ ਆਫ ਮਾਊਥ ਨੂੰ ਸਪਰੈਡ ਕਰੋ ਤਾਂ ਕਿ ਸਾਰੇ ਜਾਣੇ ਆਪਣੇ ਪਰਿਵਾਰਾਂ ਨਾਲ ਜਾਣ ਔਰ ਵੀਕਐਂਡ ਸੈਲੀਬ੍ਰੇਟ ਕਰਨ।
ਕੀ ਬਾਤ।
ਭਾਈ, ਤੁਸੀਂ ਸਪੋਰਟ ਕਰਨ ਆਏ ਹੋ, ਤੁਹਾਨੂੰ ਕਿਵੇਂ ਲੱਗੀ ਫਿਲਮ ਮਤਲਬ?
ਬਹੁਤ ਵਧੀਆ ਲੱਗੀ ਹੈ ਜੀ। ਇਹ ਤਾਂ ਮਤਲਬ ਮੈਨੂੰ ਲੱਗਦਾ ਕਿ ਨਵਾਂ ਜਨਰ ਹੈ ਕਾਮੇਡੀ ਦੇ ਵਿੱਚ, ਹਾਰਰ ਕਾਮੇਡੀ ਪਹਿਲੀ ਵਾਰ ਪੰਜਾਬੀ ਸਿਨੇਮਾ 'ਚ ਆਈ ਹੈ ਔਰ ਵਰਲਡ ਕਲਾਸ ਫਿਲਮ।
Entertain ਹੋਏ ਹੋ,
ਕੀ ਬਾਤ ਹੈ।
ਰਾਈਟ।
Thank you ਭਾਜੀ, thank
ਭਾਈ, ਅਗਲੀ ਅਨਾਉਂਸਮੈਂਟ ਆ ਕੁਝ? ਭਾਈ, ਅਗਲੀ ਅਨਾਉਂਸਮੈਂਟ ਆ ਭਾਈ?
ਅਗਲੀ ਅਨਾਉਂਸਮੈਂਟ ਵੀਰੇ ਸੋਮਵਾਰ ਤੋਂ ਬਾਅਦ ਕਰਾਂਗੇ। ਇੱਕ ਵਾਰੀ ਇਦਾਂ ਹੀ ਹੈ ਵੀ ਸੋਮਵਾਰ ਤੱਕ ਨੇਰੀ ਬੰਨ ਦੋ। ਜੇ ਸਾਨੂੰ ਪਿਆਰ ਕਰਦੇ ਹੋ, ਸਾਡੀ ਕਲਾ ਨੂੰ ਪਿਆਰ ਕਰਦੇ ਹੋ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ, ਸੱਚੀ ਉਹ ਪੈਸਾ ਵਸੂਲ ਫਿਲਮ ਹੈ, ਜਾ ਕੇ ਦੇਖ ਕੇ ਆਉਂਗੇ, ਤੁਹਾਨੂੰ ਗਰੰਟੀ ਲੈਣਾ ਵੀ ਤੁਸੀਂ ਫਟਾਫਟ ਹੋਰ ਬੰਦਿਆਂ ਨੂੰ ਲੈ ਕੇ ਜਾਓਗੇ, ਤੁਹਾਨੂੰ ਵਧੀਆ ਲੱਗੂਗੀ। ਚੜ੍ਹਦੀਆਂ ਕਲਾ ਚਲੋ, ਆਪਣੀ ਸਿਹਤ ਦਾ ਖਿਆਲ ਰੱਖੋ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੀ ਫਿਲਮ ਨੂੰ ਜ਼ਰੂਰ ਮਾਣ ਕੇ ਆਓ।
Thank you, thank you,
Thank you very much.